ਉੱਥੇ ਮੇਰੇ ਗੁਰੂ ਤੇਗ ਬਹਾਦਰ ਮਹਾਰਾਜ ਦੀ ਰੂਹਾਨੀਅਤ ਭਰੀ ਬਾਣੀ। ਇੱਕ ਕਵੀ ਆਪਣੀ ਡਾਇਰੀ ਲਿਖਦਾ ਹੈ, ਉਹ ਕਹਿੰਦਾ ਵੀ ਜਦੋਂ ਤੋਂ ਗੁਰੂ ਸਾਹਿਬ ਢਾਕੇ ਬੰਗਾਲ ਗਏ ਨੇ, ਮੈਨੂੰ ਪਤਾ ਲੱਗਾ ਸੀ ਵੀ ਗੁਰੂ ਤੇਗ ਬਹਾਦਰ ਮਹਾਰਾਜ ਕਰਨ ਕਾਦਰ ਪਿਤਾ ਬੜੀ ਕਰਨੀ ਵਾਲੇ ਨੇ, ਬੜੇ ਸਾਧੂ ਨੇ, ਬੜੀ ਬੰਦਗੀ ਵਾਲੇ ਨੇ। ਮੈਂ ਆਪਣੇ ਮਨ ਦਾ ਫੁਰਨਾ ਬਣਾਇਆ ਵੀ ਕੁਛ ਦਿਨ ਮੈਂ ਚੱਲ ਕੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੇ ਨਾਲ ਹੀ ਰਹਿਣਾ ਹੈ, ਨਾਲ ਹੀ ਸੌਣਾ ਹੈ, ਨਾਲ ਹੀ ਵੇਖਣਾ ਹੈ ਵੀ ਇਹ ਕਿਸ ਤਰ੍ਹਾਂ ਪ੍ਰਚਾਰ ਕਰਦੇ ਨੇ, ਇਹਨਾਂ ਦੀ ਜੀਵਨ ਸ਼ੈਲੀ ਕੀ ਆ। ਸਮਝਦੇ ਹੋ ਜੀ? ਜੇ ਅੱਜ ਪਿਤਾ ਜੀ ਸਰੀਰ 'ਚ ਹੋਣ ਤੇ ਤੁਹਾਡਾ ਦਿਲ ਨਹੀਂ ਕਰੂਗਾ? ਆਖੋ ਵਾਹਿਗੁਰੂ। ਜੇ ਅੱਜ ਪਿਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਸਰੀਰ 'ਚ ਹੋਣ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਰੀਰ 'ਚ ਹੋਣ, ਤੇ ਤੁਹਾਡਾ ਦਿਲ ਨਹੀਂ ਕਰੂਗਾ ਕਦੀ ਅਨੰਦਪੁਰ ਸਾਹਿਬ ਰਾਮ ਮੈਂ ਵੇਖਾਂ ਮਹਾਰਾਜ ਉੱਠਦੇ ਕਿਸ ਤਰ੍ਹਾਂ ਨੇ, ਬਹਿੰਦੇ ਕਿਸ ਤਰ੍ਹਾਂ ਨੇ, ਮਹਾਰਾਜ ਬੋਲ ਕਿਸ ਤਰ੍ਹਾਂ ਦੇ ਬੋਲਦੇ ਨੇ, ਮਹਾਰਾਜ ਵਿਚਰਦੇ ਕਿਸ ਤਰ੍ਹਾਂ, ਮਹਾਰਾਜ ਦਾ ਬਿਹੇਵੀਅਰ ਕੀ ਆ, ਇੱਕ ਦੂਸਰੇ ਦੇ ਨਾਲ ਗੱਲਾਂ ਕਰਦੇ ਕਿੰਨੇ ਪ੍ਰੇਮ ਦੇ ਬੋਲ ਬੋਲਦੇ। ਇਸ ਤਰ੍ਹਾਂ ਹੀ ਇਹਦੇ ਮਨ ਵਿੱਚ ਇੱਛਾ ਉੱਠੀ ਵੀ ਮੈਂ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਲ ਰਹਿਣਾ ਹੈ। ਕਵੀ ਦਾ, ਬੰਗਾਲੀ ਕਵੀ ਦਾ। ਉਹਨੇ ਡੈਰੀ ਤੇ ਪੈਨ ਨਾਲ ਚੁੱਕ ਲਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਤੁਰ ਪਿਆ। ਇੱਕ ਇੱਕ ਰਾਤ ਨਾਲ ਰਿਹਾ, ਇੱਕ ਇੱਕ ਦਿਨ ਰਾਤ ਰਿਹਾ, ਨੋਟ ਕਰਦਾ ਰਿਹਾ। ਉਹ ਆਂਦਾ ਮੈਂ ਜਿਹੜੀ ਸਭ ਤੋਂ ਵੱਡੀ ਗੱਲ ਨੋਟ ਕੀਤੀ ਨਾ ਗੁਰੂ ਤੇਗ ਬਹਾਦਰ ਸਾਹਿਬ ਦੀ, ਸੁਣ ਰਹੇ ਹੋ ਜੀ? ਮੈਂ ਜਿਹੜਾ ਆਪਣੇ ਦਿਮਾਗ ਤੇ ਵੱਡਾ ਪੁਆਇੰਟ ਨੋਟ ਕੀਤਾ, ਮਹਾਰਾਜ ਹੱਸਦੇ ਨਹੀਂ ਸੀ। ਬੋਲੋ ਭਲਾ। ਇੱਕ ਅੰਗ ਤੋਂ 1430 ਅੰਗ ਤੱਕ ਬਾਣੀ ਪੜ੍ਹ ਕੇ ਵੇਖੋ, ਮਹਾਰਾਜ ਜੀ ਜਦੋਂ ਬੋਲੇ ਨੇ ਵਿਰਾਗ ਚ ਬੋਲੇ। ਕੋਈ ਸ਼ਬਦ ਉਹਨਾਂ ਦਾ ਇਹੋ ਜਿਹਾ ਨਹੀਂ ਜਿਹੜਾ ਵਿਰਾਗ ਤੋਂ ਖਾਲੀ। ਰੇ ਮਨ ਕੌਣ ਗਤ ਹੋਏ ਹੈ ਤੇਰੀ, ਇਹ ਵਿਰਾਗ ਹੈ। ਆਪਣੇ ਮਨ ਨਾਲ ਗੱਲਾਂ ਕਰਨੀਆਂ, ਮੇਰੇ ਮਨਾ ਤੇਰੀ ਕੀ ਹਾਲਤ ਹੋਣੀ ਹੈ। ਗਤ ਮਨੇ ਹੁੰਦਾ ਹਾਲਤ, ਗਤ ਮਨੇ ਰੇ ਮਨ ਕੌਣ ਗਤ ਹੋਏ ਹੈ ਤੇਰੀ। ਮਨ ਨੇ ਅੱਗੋਂ ਹੱਥ ਜੋੜ ਕੇ ਆਖਿਆ, ਮਹਾਰਾਜ ਕੀ ਗਲਤੀ ਹੋ ਗਈ? ਕਹਿੰਦੇ ਇਸ ਜੱਗ ਮੈਂ RAM ਨਾਮ, ਇਸ ਜਗਤ ਵਿੱਚ ਕੀ ਆ ਜਪਣ ਵਾਲੀ ਚੀਜ਼? ਸੋ ਤੋ ਨਹੀਂ ਸੁਣਿਓ ਕਾਨ। ਇਹ ਘੱਟ ਵੈਰਾਗ ਆ। ਆਪਣੇ ਮਨ ਨੂੰ ਕਹਿਣਾ ਵੀ ਇਸ ਜਗਤ ਵਿੱਚ ਇੱਕੋ ਹੀ ਤੇ ਗੱਲ ਸੁਣਨ ਵਾਲੀ ਸੀ ਕਿ ਰਾਮ ਦਾ ਨਾਮ, ਤੇ ਉਹ ਤੇਰੇ ਕੰਨਾਂ ਨੇ ਕਦੀ ਸੁਣਿਆ ਹੀ ਨਹੀਂ। ਸਾਡੇ ਵਿੱਚ ਇੱਥੇ ਬੇਅੰਤ ਲੋਕ ਹੋਣਗੇ। ਕੱਲ੍ਹ ਵੀ ਮੈਂ ਕਿਸੇ ਨਾਲ ਸਵੇਰੇ ਸਵੇਰੇ ਬਚਨ ਕਰਦਾ ਸਾਂ ਵੀ ਸਾਰੇ ਰਾਹ ਤੇ ਨਹੀਂ ਤੁਰੇ। ਗੁਰੂ ਅਰਜਨ ਦੇਵ ਸਾਹਿਬ ਨੇ ਕਿਹਾ ਕਈ ਕੋਟ ਅੰਧ ਅਗਿਆਨੀ ਲਿਖਿਆ ਜੀ, ਜਿਨ੍ਹਾਂ ਜਿਨ੍ਹਾਂ ਸੁਖਮਨੀ ਸਾਹਿਬ ਪੜ੍ਹੀ ਬੋਲੋ ਨਾ, ਕਈ ਕੋਟ ਕਰੋੜਾਂ ਲੋਕ ਨੇ ਜਿਨ੍ਹਾਂ ਨੂੰ ਰੱਬ ਬਾਰੇ ਕੱਖ ਨਹੀਂ ਪਤਾ, ਰੱਬ ਨੂੰ ਯਾਦ ਹੀ ਨਹੀਂ ਕਰਦੇ। ਸਿੱਖਾਂ ਦੇ ਘਰ ਪੈਦਾ ਹੋ ਕੇ ਵੀ ਕਦੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ। ਸਿੱਖਾਂ ਦੇ ਘਰ ਹੋ ਕੇ ਵੀ ਕਦੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੀ amritbani ਜਾਪ ਸਾਹਿਬ ਦਾ ਪਾਠ ਨਹੀਂ ਕੀਤਾ। ਇਸ ਜਗ ਮੈਂ RAM ਨਾਮ ਬੋਲੋ ਸੋ ਤਉ ਨਹੀਂ ਸੁਣਿਓ ਕਾਨ। ਕੀ ਕਰਦਾ ਰਿਹਾ? ਵਿਖਿਅਨ ਸਿਉ ਅਤ ਲੁਭਾਨ, ਵਿਸ਼ੇ ਵਿਕਾਰਾਂ 'ਚ ਅਤ ਲੁਪਤ ਹੋਇਆ ਰਿਹਾ ਹੈ। 24 ਘੰਟੇ ਇੱਕੋ ਹੀ ਵੀ ਵਿਸ਼ੇ ਵਿਕਾਰ, ਵਿਸ਼ੇ ਵਿਕਾਰ ਜਾਂ ਮਾਇਆ ਮਾਇਆ ਮਾਇਆ। ਵਿਖਿਅਨ ਮਾਇਆ ਨੂੰ ਵੀ ਕਹਿੰਦੇ। ਵਿਖਿਅਨ ਸਿਉ ਅਤ ਲੁਭਾਨ। ਤੇ ਪਿੱਛੇ ਜਾ ਕੇ ਸਰਕਾਰ ਨੇ ਟਾਈਮ ਹੋ ਗਿਆ, ਪਤਾ ਕੀ ਕਿਹਾ ਗੁਰੂ ਤੇਗ ਬਹਾਦਰ ਸਾਹਿਬ ਨੇ? ਮਤ ਨਾਹਿਨ ਫੇਰੀ। ਬੋਲੋ ਇੱਕ ਵਾਰ, ਤੇਰੀ ਮੱਤ ਤੇ ਨਹੀਂ ਕਿਤੇ ਫਿਰ ਗਈ? ਆਇਆ ਸੇ ਰਾਮ ਦਾ ਨਾਮ ਜਪਣ, ਲੱਗਾ ਰਿਹਾ ਵਿਸ਼ੇ ਵਿਕਾਰਾਂ ਵਿੱਚ, ਮਾਇਆ ਮਾਇਆ ਮਾਇਆ, ਮਨਮੁਖ ਮਾਇਆ ਮਾਇਆ, 24 ਘੰਟੇ ਮਾਇਆ ਮਾਇਆ ਮਾਇਆ। ਗਰੀਬ ਨਵਾਜ ਪਾਤਸ਼ਾਹ ਦਾ ਪੁਰਬ ਆ ਗਿਆ। ਕੱਲ੍ਹ ਵੀ ਇੱਥੇ ਆਪਣੀ ਸੇਵਾ ਹੈ। ਕੱਲ੍ਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚੋਂ ਆਪ ਜੀ ਦੇ ਨਾਲ ਬਚਨ ਸਾਂਝੇ ਕਰਾਂਗੇ। ਜਿਹੜਾ ਅਗਲਾ ਸ਼ਬਦ ਹੈ, ਬਿਨ ਸਤ ਸਤੀ ਕੈਸੇ ਹੋਏ ਨਾਰ, ਪੰਡਤ ਦੇਖੋ ਹਿਰਦੇ ਵਿਚਾਰ। ਇਹ ਕੱਲ੍ਹ ਵਿਚਾਰ ਆ। ਸਤਿਗੁਰੂ ਕਿਰਪਾ ਕਰੇ, ਅੰਮ੍ਰਿਤ ਛਕੋ। ਅੱਜ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ। ਗੁਰੂ ਕੇ ਸਿੱਖ ਸਜੋ, ਨਿਤਨੇਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਸਰਬੱਤ ਦੇ ਭਲੇ ਲਈ ਹੱਥ ਜੋੜਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।